ਪਾਵਨ ਹਜ਼ੂਰੀ ਦੇ ਵਿੱਚ ਸੱਜ ਬੈਠੀ ਸਾਧ ਸੰਗਤ ਜੀ ਫਤਿਹ ਅਰਜ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਸ ਤੋਂ ਬਾਅਦ ਬਾਬਾ ਰਾਜਾ ਰਾਜ ਸਿੰਘ ਜੀ ਬਾਬਾ ਕੁਲਵਿੰਦਰ ਸਿੰਘ ਜੀ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਬਹੁਤ ਇਦੇ ਪੱਤਰ ਨੇ ਇਹਨਾਂ ਨੇ ਜਤਨ ਕੀਤਾ ਕਿ ਅਸੀਂ ਇੱਕ ਵਾਰ ਫੇਰ ਪਰ ਮੰਦਪਾ ਕੀ ਗੱਲ ਬਹੁਤ ਹੀ ਮੰਦਪਾ ਕੀ ਗੱਲ ਇਹ ਆ ਕਿ ਅਸੀਂ ਆਪੋ ਆਪਣੀ ਚੌਧਰ ਦੇ ਵਿੱਚ ਲੱਗੇ ਹੋਇਆ ਮੇਰਾ ਵੀ ਕੋਈ ਆਪਣੀ ਤੇ ਗੱਲ ਨਾ ਲਾਵੇ ਮੈਂ ਇਹ ਨੋਰਮਲ ਗੱਲ ਕਰ ਰਿਹਾ ਕਿ ਮੈਂ ਵੀ ਉੱਥੇ ਲਾਈਨ ਦੇ ਵਿੱਚ ਹੀ ਆਂ ਅਸੀਂ ਆਪਣੀ ਹੈਂਕਰ 'ਚ ਲੱਗੇ ਹੋਇਆ ਕਿ ਸਿਰਫ ਤੇ ਸਿਰਫ ਸਾਡਾ ਨਾਮ ਹੋਵੇ ਮੋਰਚੇ 'ਤੇ ਕੋਈ ਨਹੀਂ ਸੋਚੇਗਾ ਜਦੋਂ ਵੀ ਕੋਈ ਪ੍ਰੋ ਮੈਂ ਕਹਿੰਦਾ ਅੱਜ ਤੱਕ ਸਾਨੂੰ ਤਾਂ ਪੁੱਛ ਹੋ ਗਈ ਸਕੀ ਮੋਰਚੇ ਜਾਣਾ ਤੇ ਫਿਰ ਦੂਜੇ ਅਗੋਂ ਕਿਹਨੇ ਰੋਕ ਲਈ ਪਿਆ ਜਦੋਂ ਅਸੀਂ ਆਪ ਹੀ ਪੁੱਛਣ ਨੂੰ ਫੋਨ ਕਰਕੇ ਕਹਿੰਦੇ ਆ ਤੇ ਆਓ ਸਾਨੂੰ ਫੜੋ ਆਓ ਸਾਨੂੰ ਘਰੇ ਨਜੇ ਬੰਦ ਕਰੋ ਤਾਂ ਕਿ ਸਾਨੂੰ ਮੋਰਚੇ ਜਲਾ ਜਾਣਾ ਪਵੇ ਜਦੋਂ ਸੱਚੀ ਐ ਤੇ ਗੌਲੀ ਐ ਨਿਰਚਾ ਲੱਗੇ ਨਹੀਂ ਆ ਸਭ ਤੇ ਪਰ ਕਿੰਨੇ ਮੋਰਚੇ ਹੋ ਗਏ ਕਿੰਨੀ ਵਾਰੀ ਅਪਾ ਸੱਦਾ ਦਿੱਤਾ ਤੇ ਆਪੇ ਬੱਚਾ ਤੋਂ ਹੀ ਇਕੱਲੇ ਕਰਾਚ ਗਿਆ ਤੇ ਨਿਕ ਰਾਤ ਦੀ ਪੋਰਸਾ ਦੇ ਘਰੇ ਆ ਕੇ ਬੈਠ ਗਿਆ ਸਾਨੂੰ ਸ਼ਰਮ ਆਉਣੀ ਚਾਹੀਦੀ ਆ ਅਸੀਂ ਇਦਾਂ ਨਹੀਂ ਕਰ ਤੂਤਾ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕਰਦੇ ਆ ਅਸੀਂ ਸ਼ੌਣ ਕਰਕੇ ਜਾਂਦੇ ਆ ਅਸੀਂ ਅਰਦਾਸ ਕਰਕੇ ਜਾਂਦੇ ਹਾਂ ਕਿ ਅੱਗੇ ਆਪਣਾ ਪ੍ਰੋਗਰਾਮ ਆਊਗਾ ਤੇ ਹਮਰਾ ਕੀ ਆ ਕਿ ਪੁੱਤ ਨੇ ਸਾਨੂੰ ਘਰੇ ਨਾਲ ਜਰਬਤ ਕਰ ਲਿਆ ਨਹੀਂ ਬੇਇੰਤਿ ਆਤਮਾਨਗੇ ਦਾਵੇ ਕਮੇਟੀ ਨੂੰ ਤੇ ਮੋਰਚੇ ਦੇ ਵਿੱਚ ਜਿੰਨੇ ਵੀ ਸਾਥੀ ਆਉਂਦੇ ਨੇ ਭਾਈ ਲੱਗਾ ਸਦਾ ਆਇਆ ਨੂੰ ਭਾਈ ਹਮ ਤੋਰ ਮਾਣ ਜੀ ਨੂੰ ਤੇ ਜਿਵੇਂ ਤੁਸੀਂ ਕਾਲੇ ਪਾਣੀ ਦਾ ਮੋਰਚਾ ਲਾ ਕੇ ਲੜਾਈ ਲੜ ਰਹੇ ਹੋ ਕੌਮੀ ਇਜ਼ਾਮ ਮੋਰਚੇ ਤੇ ਤੁਸੀਂ ਪਹਿਲੇ ਦਿਨ ਤੋਂ ਆ ਰਹੇ ਹੋ ਸਾਡੀ ਹਮਤ ਬਣ ਕੇ ਬੈਠੀ ਤੁਹਾਡੇ ਅੱਗੇ ਕਿ ਜੇ ਤੁਸੀਂ ਪੱਕੇ ਨਹੀਂ ਬੈਠ ਸਕਦੇ ਤਾਂ ਘੱਮਸੇ ਕੰਮ ਇੱਕ ਤਾਂ ਤੇਰੇ ਵਿੱਚ ਇੱਕ ਜਥਾ ਤਾਂ ਜੂਰ ਭੇਜਿਆ ਕਰੋ ਤਾਂ ਕਿ ਇਸ ਮੋਰਚੇ ਨੂੰ ਅੱਪਰ ਲੈ ਜਾ ਸਕੀਏ ਪੰਜਾਬ ਦੇ ਵਿੱਚ ਮੈਂ ਪਿੱਛੇ ਵੀ ਬਹਿਈਆਂ ਕੀਤੀਆਂ ਮੈਂ ਜਿਸ ਦਿਨ ਮੈਂ ਇੱਥੇ ਆਕੇ ਪਟਾ ਸੀ ਪਹਿਲੇ ਜਿੰਕੋ ਉੱਤੇ ਬੈਠੇ ਸੀ ਕੋਈ ਨਾ ਕੋਈ ਦਿੱਕਤ ਨਹੀਂ ਆਈਆਂ ਸਾਡੀ ਗੱਤ ਕੋਣੀ ਇੱਥੋਂ ਵਾਪਸ ਚਲੇਗੀ ਉਹ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਕਿਹਦੇ ਨਾਲ ਕੀ ਸੈਟਿੰਗ ਸੀ ਕਿਉਂ ਵਾਪਸ ਚਲੇਗੀ ਮੈਂ ਉਹ ਕੋਈ ਤੁਹਾਨੂੰ ਦੱਸ ਨਹੀਂ ਸਕਦਾ ਉਸ ਤੋਂ ਬਾਅਦ ਜਦੋਂ ਅਸੀਂ ਆ ਗਏ ਤਾਂ ਉੱਥੇ ਬਿੰਦੋ ਆਕੇ ਬਾਅਦ ਵਿੱਚ ਕਹਿੰਦੀਆਂ ਰਸਤਾ ਕਰਕੇ ਅਸੀਂ ਇੱਥੇ ਬੈਠੇ ਹੋਏ ਆ ਸਾਡੇ ਇਹ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਓਜੋਰੀ ਦੇ ਵਿੱਚ ਖੜਕੇ ਮੈਂ ਇਹ ਕਹਿ ਰਿਹਾ ਮੈਂ ਪਹਿਲਾਂ ਵੀ ਕਈ ਵਾਰ ਬੇਨਤੀਆਂ ਕੀਤੀਆਂ ਕਿ ਗੁਰੂ ਦਾ ਦਰਤਾ ਮੰਨ ਲਿਆ ਕਰੋ ਯਾਰ ਅਸੀਂ ਇੱਥੇ ਰਸਨਾ ਕਰਦੇ ਹਾਂ ਗੁੱਜ ਤੇ ਅਸੀਂ ਤਰਕੂਤਾ ਕਰਦੇ ਹਾਂ ਕੋਗੇ ਐਟੋ ਪਾਸੇ ਹੋ ਕੇ ਉਸੇ ਨਾਲ ਝੁਲ ਜਣਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਓਜੋਰੀ ਦੇ ਵਿੱਚ ਅਸੀਂ ਕੀ ਸੌਂ ਕਰਕੇ ਗਏ ਸੀ ਕਿੰਨਾ ਅਸੀਂ ਪ੍ਰੋਗਰਾਮ ਨਵਾ ਰਹੇ ਹਾਂ ਨਹੀਂ ਬੇਨਤੀ ਆ ਸਾਰੇ ਕਮੇਟੀ ਪੰਜਵੇਂ ਕੋਈ ਕਮੇਟੀ ਬਣਾ ਦੇ ਜਿੰਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਘੁਮਾਣਾ ਜਿੱਦਾਂ ਸਾਡੀ ਭੈਣ ਨੇ ਕਿ ਦੱਸਿਆ ਕਿ ਸਾਨੂੰ ਧਰਨ ਜਾਣਾ ਪਵੇਗਾ ਸਾਨੂੰ ਪਿੰਡ ਪਿੰਡ ਜਾਣਾ ਪਵੇਗਾ ਉਹਨਾਂ ਟਾਈਮ ਅੱਜ ਮੋਰਚੇ ਉੱਪਰ ਨਹੀਂ ਜਾ ਸਕਦੇ ਅੱਜ ਦੀ ਜਿਹੜੀ ਖਾਸਾ ਵਾਲਾ ਪੰਚਾਇਤਾ ਮੇਰਾ ਮਨ ਬਹੁਤ ਦੁਖਿਆ ਮੈਂ ਕੋਈ ਬੋਲਣ ਵਾਸਤੇ ਇੱਥੇ ਬੈਠਾ ਨਹੀਂ ਕਿ ਸਮੇਂ ਦਾ ਪਰ ਬਾਬਾ ਜੀ ਇਹਨਾਂ ਨੇ

ਅਸੀਂ ਸੋਚਿਆ ਕਿ ਹਾਂ ਐਤਵਾਰੇ ਤੇ ਗੁਰੂ ਦੇ ਲੰਗਰ ਚਲਾਇਆ ਕਰਾਂਗੇ ਅਸੀਂ ਜਾਪ ਗੋਣਾ ਨਾਲ ਲੰਗਰ ਸ਼ੁਰੂ ਕੀਤਾ ਤਾਂ ਗੱਲਾਂ ਪਤਾ ਕੀ ਹੋਈਆਂ ਮੈਨੂੰ ਜੇਰੇ ਕੋਲ ਸਾਹਮਣੇ ਦੱਸਿਆ ਕਿ ਕਿ ਪਾਸੇ ਗੱਲਾਂ ਇਹ ਹੋ ਰਹੀਆਂ ਕਿ 3 ਕਿਲੋ ਵੇਸਣ ਕੋਲ ਕੇ ਤੇ ਪੈਸੇ ਇਕੱਠੇ ਕਰਨਾ ਤਲਵੰਜ ਬਣਾਇਆ ਜਾਵੇ ਆਹ ਗੱਡੀ ਸੋਚਿਆ ਆਹ ਸਾਡੇ ਹਾਲਾਤ ਆ ਮੈਨੂੰ ਕੋ ਦੱਸੇ ਤਾਂ ਸਹੀ ਇੱਥੇ ਮੋਰਚੇ ਦੇ ਵਿੱਚੋਂ ਕੋਈ ਕਮੇਟੀ ਕੋਲ ਸਾਹਮਣੇ ਜਿਹਨੇ ਤੁਸੀਂ ਇੱਕ ਰੁਪਈਆ ਵੀ ਲਿਆ ਹੋਵੇ ਜਾਂ ਕਿ ਨੰਬਰ ਦੀ ਫੱਟ ਵੰਗਿਆ ਹੋਵੇ ਕੋਈ ਉਂਗਲ ਕਢੀ ਕਰਕੇ ਦੱਸੇ ਤਾਂ ਸਹੀ ਹੈ ਤੂੰ ਅਸੀਂ ਇਲਜ਼ਾਮ ਲਾਉਣ ਲੱਗੇ ਟਮਿੰਟ ਲਾਉਣਿਆਂ ਕਿ ਰਾਤ ਕੁੱਸ਼ੀ ਕਰਨ ਲੱਗੇ ਅਸੀਂ ਮਿੰਟ ਲਾਉਣਿਆਂ ਜੇ ਕੋਈ ਤੇ ਲਗਾਤਾ ਆਉਂਦਾ ਜਾਂਦਾ ਤੇ ਸਾਡੀ ਨਿਗਾਹੇ ਹੁੰਦੀ ਆ ਕਿ ਦੇਖੇ ਕੀ ਜਾਊ ਜੇ ਆਉਂਦੇ ਰਹਿਕੇ ਕੀ ਜਾਊ ਤੇ ਮੈਂ ਸੋਚਾਂ ਜੋ ਸਾਨੂੰ ਨਿੱਤਲਾ ਪਊਗਾ ਕਿਉਂਕਿ ਇਹ ਮੋਰਚਾ ਸਰਦ ਸੱਜਾ ਖਾਲਸੇ ਦਾ ਮੋਰਚਾ ਲੱਗਿਆ ਹੋਇਆ ਸਾਡੇ ਬੰਦੀ ਜਿੰਨ ਨੂੰ ਰਿਹਾਰ ਕਰਾਉਣ ਵਾਸਤੇ ਮੋਰਚਾ ਲੱਗਿਆ ਹੋਇਆ ਆਪਣੇ ਜੇਪਾ ਤੱਕ ਲਾਗੇ ਜੇ ਅਸੀਂ ਭੁਗਾਨਿਆਂ ਲਈ ਜੇਪਾ ਤੱਕ ਲਾਗੇ ਤਾਂ ਇਹ ਮੋਰਚਾ ਕਦੇ ਵੀ ਕੰਮਜਮ ਨਹੀਂ ਹੋ ਸਕਦਾ ਮੈਂ ਅੱਜ ਵੀ ਭਾਈਆਂ ਨੂੰ ਬੇਨਤੀ ਕਰਦਾ ਅੰਮ੍ਰਿਤੋ ਨਾਰਜੀ ਸਾਡੇ ਤੋਂ ਬਹੁਤ ਵੱਡੇ ਨੇ ਸਿਆਣੇ ਨੇ ਰੱਖਾ ਬਈ ਆ ਅਸੀਂ ਗਰਾਊਂਡ ਜੀਓ ਤੇ ਜਾ ਕੇ ਦਿਨ ਰਾਤ ਇਹਨਾਂ ਦੇ ਪਿੱਛੇ ਲੱਗ ਕੇ ਕੰਮ ਕਰਨ ਲਈ ਤਿਆਰ ਆ ਪਰ ਇਹਨਾਂ ਨੂੰ ਹੀ ਤਾਂ ਦੇ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਕਿੰਨਾ ਕਿਨਾਂ ਦਾ ਪ੍ਰਾਪਰ ਸਾਥ ਲਿਆ ਜਾਵੇ ਕਿਉਂਕਿ ਲਕਿਸਦਾ ਨਾਮ ਹੈ ਮਗਰ ਵੀ ਜੂਤ ਬਹੁਤ ਹੈ ਤੇ ਅਮਨਜੋਤ ਵੀ ਮਗਰ ਵੀ ਬਹੁਤ ਜੂਤ ਹੈ ਸੋ ਮੇਰੀ ਬੇਨਤੀ ਆ ਕੋਈ ਗੁੱਸਾ ਨਾ ਕਰੋ ਮੇਰੇ ਦਿਲ ਦੇ ਵਿੱਚ ਆਵਾਜ਼ ਹੀ ਖੜੇ ਮੈਚ ਕੱਟਿਆ ਸੋ ਇਹਨੀਆਂ ਗਰੰਟੀਆਂ ਪ੍ਰਮਾਣ ਕਰਿਓ ਵਾਹਿਗੁਰੂ ਜੀ ਦਾ ਖਾਤ ਸਾਹਿਬਾਹਿਗੁਰੂ ਜੀ ਬਹੁਤ ਬਹੁਤ ਰਾਜੀ ਅਗਲੀ ਬੇਨਤੀ ਬਾਪੂ ਕੋ ਚਰਨ ਸਹੀ ਜੀ ਤੇ ਪ੍ਰਵਿੰਦਰ ਸਿੰਘ ਕਾਨ ਦੇ ਕਮੇਟੀ ਉਹ ਵੀ ਸਟੇਜ ਤੇ ਲਾ ਕੇ ਆ ਜਾਣ ਅਗਲਾ ਸਮਾਂ ਉਹਨਾਂ ਨੂੰ ਦਿੱਤਾ ਜਾਣਾ ਹੈ ਬਲਵਿੰਦਰ ਸਿੰਘ ਕਾਨ ਦੇ ਕਮੇਟੀ ਤੇ ਹੁਣ ਸੰਗਤ ਦੇ ਨਾਲ ਜਿਹੜੀ ਵਿਚਾਰ ਹੈਗੀ ਹੈ ਬਾਪੂ ਗੁਰਜੰਨ ਸਿੰਘ ਜੀ ਹਵਾਰਾ ਜੀ ਦੇ ਪਿਤਾ ਜੀ ਦਾ ਅਨੁਜਤਾ ਕੀ ਹੋਰ ਵਿਚਾਰਾਂ ਸਾਝੀਆਂ ਕਰੀਏ ਜੇਰੀ ਸੰਗਰ ਪੰਡਾਲ ਤੋਂ ਬਾਹਰ ਚਲੋ ਠੀਕ ਹੈ ਤੁਸੀਂ ਕਾਹ ਮਾ ਨਹੀਂ ਸਕਦੇ ਆ ਪਰ ਹੁਣ ਦੁਬਾਰੇ ਮੁੜ ਕੇ ਫੇਰ ਬੈਠੀਏ ਕਿਉਂਕਿ ਜਿਨ੍ਹਾਂ ਦੇ ਵਿਚਾਰ ਸੁਣਨੇ ਆ ਉਹ ਬੁਲਾਏ ਹੁਣ ਬੋਲਣ ਲੱਗੇ ਆ